ਉਦਘਾਟਨ ਦੇ ਕੁਝ ਹੀ ਘੰਟਿਆਂ ਬਾਅਦ ਮੀਂਹ ਕਾਰਨ ਖੁੱਲੀ ਆਮ ਆਦਮੀ ਕਲੀਨਿਕ ਦੀ ਪੋਲ। ਦਰਅਸਲ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਵਧੀਆ ਤੇ ਵਧੇਰੇ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਜਿਸ ਦੇ ਆਧਾਰ ਤੇ ਸੂਬੇ ਦੇ ਵਿੱਚ ਬੀਤੇ ਦਿਨੀ 165 ਨਵੇਂ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਪਰ ਜੇਕਰ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਲੀਵਾਲ ਵਿੱਚ ਪੁਰਾਣੇ ਧਾਲੀਵਾਲ ਵਿਖੇ ਨਵੇਂ ਖੁੱਲੇ ਆਮ ਆਦਮੀ ਕਲੀਨਿਕ ਦੀ ਗੱਲ ਕਰੀਏ ਤਾਂ ਬਿਲਡਿੰਗ ਦੀ ਉਦਘਾਟਨ ਦੇ ਕੁਝ ਹੀ ਘੰਟਿਆਂ ਬਾਅਦ ਮੀਂਹ ਨੇ ਪੋਲ ਖੋਲ ਦਿੱਤੀ। ਦਰਅਸਲ ਉਦਘਾਟਨ ਦੇ ਅਗਲੇ ਦਿਨ ਹੀ ਮੀਂਹ ਕਾਰਨ ਕਲੀਨਿਕ ਦੀ ਛੱਤ ਚੋਣ ਲੱਗ ਪਈ, ਲੈਂਟਰ ਦੇ ਵਿੱਚ ਵੱਡੀਆਂ-ਵੱਡੀਆਂ ਤਰੇੜਾਂ ਆ ਗਈਆਂ। ਦੱਸੀਏ ਕਿ ਇਹ ਇਮਾਰਤ ਇੱਕ ਪੁਰਾਣੀ ਇਮਾਰਤ ਦੀ ਮੁੜ ਉਸਾਰੀ ਕਰਕੇ ਤਿਆਰ ਕਰਵਾਈ ਗਈ ਸੀ। ਜਦੋਂ ਛੱਤ ਦੀਆਂ ਖਬਰਾਂ ਮਿਲਣ ਤੇ ਮੌਕੇ ਤੇ ਪਹੁੰਚੇ ਪੱਤਰਕਾਰਾਂ ਵੱਲੋਂ ਪੂਰੇ ਕਲੀਨਿਕ ਦਾ ਮੁਆਇਨਾ ਕੀਤਾ ਗਿਆ ਤਾਂ ਇਸ ਕਲੀਨਿਕ ਦੀਆਂ ਹੋਰ ਵੀ ਕਈ ਖਾਮੀਆਂ ਉਜਾਗਰ ਹੋਈਆਂ। ਇਸ ਬਿਲਡਿੰਗ ਦੇ ਆਲੇ ਦੁਆਲੇ ਗੰਦਗੀ ਦੇ ਵੱਡੇ ਢੇਰ ਲੱਗੇ ਹੋਏ ਸੀ। ਇੱਥੇ ਸਭ ਤੋਂ ਵੱਡੀ ਲਾਪਰਵਾਹੀ ਇਹ ਹੈ ਕਿ ਉੱਥੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ। ਮੁਹੱਲਾ ਕਲੀਨਿਕ ਦੇ ਬੈਕ ਸਾਈਡ ਤੇ ਗੰਦੇ ਪਾਣੀ ਦੀ ਬਦਬੂ ਦੇ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਵੀ ਬਣ ਗਿਆ ਹੈ। ਉੱਥੇ ਹੀ ਇਸ ਮੌਕੇ ਤੇ ਪਹੁੰਚੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਯੂਥ ਚੇਅਰਮੈਨ ਰੋਹਿਤ ਅਬਰੋਲ ਦੇ ਵੱਲੋਂ ਸੀਐਮ ਮਾਨ ਨੂੰ ਕਈ ਤਿੱਖੇ ਸਵਾਲ ਕੀਤੇ ਗਏ। ਉਹਨਾਂ ਕਿਹਾ ਕਿ ਇਸ ਨਵੇਂ ਆਮ ਆਦਮੀ ਪਾਰਟੀ ਦੇ ਕਲੀਨਿਕ ਦੀ ਹਾਲਤ ਅਜਿਹੀ ਹੈ ਕਿ ਇੱਥੇ ਇਲਾਜ ਕਰਾਉਣ ਲਈ ਆਏ ਲੋਕ ਹੋਰ ਬਿਮਾਰੀਆਂ ਆਪਣੇ ਨਾਲ ਲੈ ਕੇ ਜਾਣਗੇ।
ਮੈਂ ਰੋਹਿਤ ਅਬਰੋਲ, ਪੰਜਾਬ ਚੇਅਰਮੈਨ, ਸ਼ਿਵ ਸੈਨਾ ਹਿੰਦੁਸਤਾਨ। ਅੱਜ ਸਾਡੇ ਸ਼ਹਿਰ ਧਾਰੀਵਾਲ ਦੇ ਪੁਰਾਣਾ ਧਾਰੀਵਾਲ ਵਿੱਚ ਆਮ ਆਦਮੀ ਕਲੀਨਿਕ ਖੁੱਲਿਆ, ਜਿਸ ਦਾ ਕੁਝ ਘੰਟੇ ਪਹਿਲਾਂ ਉਦਘਾਟਨ ਹੋਇਆ ਹੈ। ਮੈਂ ਸਾਰੇ ਪੱਤਰਕਾਰ ਸਾਥੀਆਂ ਨੂੰ ਪਹਿਲਾਂ ਵੀ ਦਿਖਾ ਚੁੱਕਿਆ ਵਾਂ ਕਿ ਇੱਥੇ ਬਾਰਿਸ਼ ਚੱਲਦਿਆਂ ਲੈਂਟਰ ਸਾਰਾ ਲੀਕ ਕਰ ਰਿਹਾ ਹੈ, ਕੰਧ ਦੇ ਵਿੱਚ ਤਰੇਲਾਂ ਨੇ, ਸਫਾਈ ਵਿਵਸਥਾ ਦਾ ਬੁਰਾ ਹਾਲ ਹੈ, ਗੋਡੇ ਗੋਡੇ ਭੰਗ ਹੈ, ਤੁਸੀਂ ਪਿੱਛੇ ਦੇਖ ਕੇ ਵੀ ਆਏ ਹੋ। ਨਾ ਕੋਈ ਪਾਣੀ ਦੀ ਨਿਕਾਸੀ ਹੈ, ਨਾ ਪਾਈਪਾਂ ਦੇ ਠੇਕੇਦਾਰ ਵੱਲੋਂ ਢੱਕਣ ਲਗਾਏ, ਜ਼ਰੂਰੀ ਸਮਝੇ ਕਿ ਢੱਕਣ ਵੀ ਲਗਾ ਦਈਏ ਪਾਈਪਾਂ ਨੂੰ। ਇੰਨਾ ਬੁਰਾ ਹਾਲ ਹੈ ਸਫਾਈ ਵਿਵਸਥਾ ਦਾ, ਕੌਣ ਜ਼ਿੰਮੇਵਾਰ ਹੈ ਇਸ ਦਾ? ਦੱਸਿਆ ਜਾਵੇ। ਇਹ ਚੀਜ਼ ਦਾ ਜੋ ਠੇਕਾ ਹੋਇਆ ਸੀਗਾ, ਜਦੋਂ ਇਹ ਠੇਕਾ ਟੈਂਡਰ ਜਾਂ ਜੋ ਵੀ ਪਾਸ ਕੀਤਾ ਗਿਆ, ਉਸ ਟਾਈਮ ਐਸਐਮਓ ਸਾਹਿਬ ਨੇ ਕੀ ਗੱਲ ਇਹ ਚੀਜ਼ ਵੱਲ ਧਿਆਨ ਨਹੀਂ ਦਿੱਤਾ ਆ ਕੇ ਉਦਘਾਟਨ ਦੇ ਕਰਨ ਤੋਂ ਪਹਿਲਾਂ ਕਿਤੇ ਸਫਾਈ ਵਿਵਸਥਾ ਕੀ ਹੋਣੀ ਚਾਹੀਦੀ ਹੈ, ਕਿ ਆਲੇ ਦੁਆਲੇ ਸਫਾਈ ਹੈ ਕਿ ਨਹੀਂ ਹੈ? ਲੋਕੀ ਇੱਥੇ ਆਪਣੀ ਬਿਮਾਰੀ ਠੀਕ ਕਰਨ ਆਉਣਗੇ ਕਿ ਉਲਟਾ ਬਿਮਾਰ ਹੋਣਗੇ? ਜਿੰਨੀ ਇੱਥੇ ਕੋਈ ਪਾਣੀ ਦੀ ਨਿਕਾਸੀ ਨਹੀਂ ਹੈ, ਗੋਡੇ ਗੋਡੇ ਭੰਗ ਹੈ, ਵਿੱਚ ਜਾਨਵਰ 50 ਤਰ੍ਹਾਂ ਦੇ ਤੁਰ ਫਿਰ ਰਹੇ ਨੇ ਉਹਨਾਂ 'ਚ। ਦੱਸੋ ਮੈਨੂੰ, ਇਹ ਚੀਜ਼ ਦਾ ਜ਼ਿੰਮੇਵਾਰ ਕੌਣ ਹੈ?
ਮੰਗ ਕਰਦੇ ਹੋ?
ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਬਹੁਤ ਇਮਾਨਦਾਰ ਵਿਅਕਤੀ ਨੇ ਔਰ ਬਹੁਤ ਹੀ ਤਨਦੇਹੀ ਨਾਲ ਪੰਜਾਬ ਦਾ ਪੂਰਾ ਕੰਮ ਕਰ ਰਹੇ ਨੇ ਇਮਾਨਦਾਰੀ ਨਾਲ। ਤੇ ਉੱਪਰ ਦੇ ਲੈਵਲ ਤੇ ਤਾਂ ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। 165 ਕਲੀਨਿਕ ਦਾ ਕੱਲ ਉਦਘਾਟਨ ਹੋਇਆ, ਜਿੱਥੇ ਕੇਜਰੀਵਾਲ ਸਾਹਿਬ ਵੀ ਸ਼ਿਰਕਤ ਚ ਆਏ ਨੇ, ਤੇ ਉਹਨਾਂ ਵੱਲੋਂ ਬਹੁਤ ਵਧੀਆ ਚੱਲ ਰਿਹਾ ਵਾ ਉੱਪਰ ਦੇ ਲੈਵਲ ਤੋਂ ਕੰਮ, ਪਰ ਨਿਚਲੇ ਲੈਵਲ ਤੋਂ ਇਹ ਧਾਂਦਲੀ ਹੋ ਰਹੀ ਹੈ। ਇਹ ਭਗਵੰਤ ਮਾਨ ਜੀ ਨੂੰ ਮੈਂ ਅਪੀਲ ਵੀ ਕਰਦਾ ਕਿ ਬੇਨਤੀ ਵੀ ਕਰਦਾ ਕਿ ਭਗਵੰਤ ਮਾਨ ਜੀ, ਇਹ ਚੀਜ਼ ਵੱਲ ਥੋੜਾ ਜਿਹਾ ਧਿਆਨ ਦਿਵੋ।
ਬਾਹਰੋਂ ਤਾਂ ਬਿਲਡਿੰਗ ਬਹੁਤ ਵਧੀਆ ਤੁਹਾਨੂੰ ਨਜ਼ਰ ਆ ਰਹੀ ਆ, ਪਰ ਆਲਾ ਦੁਆਲਾ ਇਹਦਾ ਖੰਡਰ ਬਣਿਆ ਹੋਇਆ ਵਾ, ਬਹੁਤ ਬੱਤਰ ਹਾਲਤ ਵਿੱਚ ਬਿਲਡਿੰਗ ਆ ਇਹ। ਤੋ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਨਿਚਲੇ ਲੈਵਲ ਤੇ ਜਾਂਚ ਕਰਵਾਓ ਇਸ ਦੀ, ਧਾਰੀਵਾਲ, ਪੁਰਾਣਾ ਧਾਰੀਵਾਲ ਮੁਹੱਲਾ ਕਲੀਨਿਕ ਦੀ, ਕਿ ਇਹਦੇ ਵਿੱਚ ਜੋ ਬੰਦੇ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਇਹ ਚੀਜ਼ ਦੀ ਡੂੰਘੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਔਰ ਇਸ ਦਾ ਜਲਦੀ ਤੋਂ ਜਲਦੀ ਸਪਸ਼ਟੀਕਰਨ ਦਿੱਤਾ ਜਾਵੇ ਕਿ ਕਿਸ ਦੀ ਨਲਾਇਕੀ ਦੇ ਨਾਲ ਇੱਥੇ ਇੰਨਾ ਪੈਸਾ ਸਰਕਾਰ ਦਾ ਖਰਾਬ ਕੀਤਾ ਗਿਆ ਹੈ ਔਰ ਜੋ ਬੰਦੇ ਇਸ ਦੇ ਵਿੱਚ ਦੋਸ਼ੀ ਪਾਏ ਜਾਣ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਕਿ ਗਾਂਹ ਤੋਂ ਕੋਈ ਇਦਾਂ ਦਾ ਕੰਮ ਨਾ ਕਰ ਸਕੇ ਤੁਹਾਡੀ ਪਾਰਟੀ ਦੇ ਵਿੱਚ।
ਉੱਥੇ ਇਸ ਮਾਮਲੇ ਸੰਬੰਧੀ ਜਦੋਂ ਐਸਐਮਓ ਧਾਲੀਵਾਲ ਡਾਕਟਰ ਮਨਿੰਦਰਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਇਸ ਬਿਲਡਿੰਗ ਦੇ ਲੈਂਟਰ ਵਿੱਚ ਦਰਾਰਾਂ ਤੇ ਪਾਣੀ ਚੋ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਇਸ ਕਲੀਨਿਕ ਦੇ ਠੇਕੇਦਾਰ ਨੂੰ ਸਖਤ ਹਦਾਇਤਾਂ ਕੀਤੀਆਂ ਜਾਣਗੀਆਂ, ਜਿੱਥੇ ਵੀ ਕਿਤੇ ਕੰਮ ਵਿੱਚ ਖਾਮੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂ, ਮੈਂ ਡਾਕਟਰ ਮਨਿੰਦਰਜੀਤ ਸਿੰਘ, ਐਸਐਮਓ ਧਾਰੀਵਾਲ। ਹਾਂਜੀ, 2 ਤਰੀਕ ਨੂੰ ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ ਨੇ ਉਦਘਾਟਨ ਕੀਤਾ ਇਸ ਨਵੇਂ ਬਣੇ ਅਰਬਨ ਆਮ ਆਦਮੀ ਕਲੀਨਿਕ ਦਾ ਔਰ ਉਹ ਬਹੁਤ ਹੀ ਸ਼ਾਨਦਾਰ ਬਿਲਡਿੰਗ ਤਿਆਰ ਹੋਈ ਹੈ, ਵਿਦ ਫੁੱਲੀ ਇਕਵਿਪਡ ਜਿਹੜਾ ਹੈਗੀ ਹੈ, ਤੇ ਇਹਦੇ ਵਿੱਚ ਲੇਟੈਸਟ ਜੋ ਫੈਸਿਲਿਟੀਜ਼ ਹੈਗੀਆਂ ਨੇ ਉੱਥੇ ਮੁਹੱਈਆ ਕੀਤੀਆਂ ਗਈਆਂ ਨੇ ਸਰਕਾਰ ਦੁਆਰਾ। ਔਰ ਜਿੱਥੋਂ ਤੱਕ ਤੁਹਾਡੇ ਇਸ ਕੁਐਸਚਨ ਦਾ ਰਾਈਜ਼ ਹੈ ਕਿ ਸਫਾਈ ਦਾ ਪ੍ਰਬੰਧ ਜਾਂ ਫਿਰ ਉਸ ਦਿਨ ਜਿਹੜੀ ਲੀਕੇਜ ਦੀ ਪ੍ਰੋਬਲਮ ਆਈ ਹੈ, ਉਸ ਦਿਨ ਅਨਪ੍ਰੈਸੀਡੈਂਟ ਬਾਰਿਸ਼ ਹੋਈ, ਬਹੁਤ ਜ਼ਿਆਦਾ ਬਾਰਿਸ਼ ਹੋਈ ਔਰ ਚਲੋ ਇਸ ਦੇ ਨਾਲ ਸਾਨੂੰ ਪਤਾ ਲੱਗਾ ਕਿ ਕੁਛ ਜਿਹੜਾ ਪਾਣੀ ਉੱਪਰੋਂ ਛੱਤ ਤੋਂ ਓਵਰਫਲੋ ਹੋ ਗਿਆ। ਇਹਦੇ ਵਾਸਤੇ ਜਿਹੜਾ ਹੈਗਾ ਹੈ ਇਹ ਅਸੀਂ ਹਰਪਾਲ ਸਿੰਘ ਕੰਗ ਜਿਹੜੇ ਠੇਕੇਦਾਰ ਸੀਗੇ, ਉਹਨਾਂ ਦੀ ਨੌਲੇਜ 'ਚ ਲਿਆਂਦਾ ਤੇ ਜਿਹੜੀ ਪਿਛਲੇ ਪਾਸੇ ਸਫਾਈ ਦਾ ਵੀ ਜਿਹੜਾ ਕੰਮ ਹੈ ਉਹਦੇ ਵਿੱਚ ਮੈਂ ਈਓ ਸਾਹਿਬ ਦੀ ਨੌਲੇਜ 'ਚ ਵੀ ਲਿਆਂਦਾ। ਉਹ ਇਹ ਇਮੀਡੀਏਟਲੀ ਇਹਨਾਂ ਦਾ 2-4 ਦਿਨ 'ਚ ਇਹਦਾ ਟੋਟਲ ਹੱਲ ਕਰ ਦਿੱਤਾ ਜਾਵੇਗਾ।